ਕੈਨੇਡਾ ਜਾਣ ਲਈ ਇੱਕ ਹੋਰ ਕੁੜੀ ਵੱਲੋਂ 26 ਲੱਖ ਦੀ ਠੱਗੀ ਮਾਰੀ ਗਈ ਹੈ। ਜੀ ਹਾਂ, ਇਸ ਕੈਨੇਡੀਅਨ ਦੁਲਹਨ ਦਾ ਸਕੈਂਡਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਪੰਜਾਬ ਦੇ ਲੁਧਿਆਣਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਆਪਣੇ ਪਤੀ ਨਾਲ 26 ਲੱਖ ਰੁਪਏ ਦੀ ਠੱਗੀ ਮਾਰਨ ਵਾਲੀ ਕੈਨੇਡੀਅਨ ਲਾੜੀ ਤੇ ਥਾਣਾ ਜੋਧਾ ਨੇ ਐਲਓਸੀ ਕੈਨੇਡਾ ਦੇ ਜਹਾਜ਼ ਦੇ ਆਧਾਰ ਤੇ ਉਸ ਨੂੰ ਨੇਪਾਲ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਹੈ ਅਤੇ ਮਾਣਯੋਗ ਅਦਾਲਤ ਦੇ ਜੱਜ ਰਾਜ ਕਰਨ ਸਿੰਘ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਜੱਜ ਨੇ ਉਸ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ ਫਿਲਹਾਲ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਨੇ ਦੱਸਿਆ ਕਿ ਇਹ ਇਸ ਕੁੜੀ ਦਾ ਵਿਆਹ ਜਿਹੜਾ 18 ਅਗਸਤ 2019 ਨੂੰ ਹੋਇਆ ਸੀ ਤੇ ਇਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕੈਨੇਡਾ ਭੇਜਣ ਦੇ ਲਈ 26 ਲੱਖ ਰੁਪਏ ਖਰਚੇ ਗਏ ਸਨ। 9 ਸਤੰਬਰ 2019 ਨੂੰ ਕੈਨੇਡਾ ਦਾ ਵੀਜ਼ਾ ਲਵਾ ਕੇ ਉਹ ਆਪਣੇ ਸਹੁਰੇ ਘਰੋਂ ਕੈਨੇਡਾ ਚਲੀ ਗਈ, ਪਰ ਉਸਨੇ ਆਪਣੇ ਪਤੀ ਨੂੰ ਕੈਨੇਡਾ ਲੈ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, 1.5 ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ।
ਹਾਂ।
ਉਹ ਪੁਲਿਸ ਵਾਲਿਆਂ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ 'ਤੇ ਅਪਸੈਟ ਆ ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ, ਜਾਂ ਜਗਰਾਉਂ ਥਾਣੇ ਦਾ ਪੁਲਿਸ ਸੀ, ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ। ਉਹ ਪੁਲਿਸ ਵਾਲਿਆਂ ਨੇ ਗਿਆ 18/8/19 ਨੂੰ ਮੇਰੀ ਮੈਰਿਜ ਸੀ ਅਤੇ 9/9/19 ਨੂੰ ਉਹਦੀ ਫਲੈਟ 'ਤੇ ਦਿੱਲੀ ਏਅਰਪੋਰਟ ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਹੂੰ। ਅਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਂਦੀ ਹਾਂ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ।
ਹੂੰ।
ਅਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਛ ਦਿਖਾ, ਉਹਨੇ ਕਦੇ ਕੁਛ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹੀ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ, ਯਾਨੀ ਕਿ ਕੋਈ ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਹੂੰ। ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਹੋਈ ਜਦੋਂ ਲੜਕੀ ਨੇ ਧੋਖਾ ਦੇ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ 2.5 ਲੱਖ ਰੁਪਏ ਦੇ, ਮੈਂ 2.5 ਲੱਖ ਕਿੱਥੋਂ ਦੇਣਾ, ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ 2.5 ਲੱਖ ਰੁਪਏ ਮੰਗਦੀ ਸੀਗੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
25-26 ਲੱਖ ਰੁਪਏ ਲੱਗ ਗਿਆ ਟੋਟਲ ਜੀ ਬਾਹਰ ਭੇਜਣ ਤੱਕ ਜੀ।
ਹੂੰ। ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਮਤਲਬ ਕਿ ਇਹਨੇ ਡਿਸੀਜ਼ਨ ਲਿਆ ਜੀ।
ਕੈਨੇਡਾ ਜਾਣ ਲਈ ਇੱਕ ਹੋਰ ਕੁੜੀ ਵੱਲੋਂ 26 ਲੱਖ ਦੀ ਠੱਗੀ ਮਾਰੀ ਗਈ ਹੈ। ਜੀ ਹਾਂ, ਇਸ ਕੈਨੇਡੀਅਨ ਦੁਲਹਨ ਦਾ ਸਕੈਂਡਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਪੰਜਾਬ ਦੇ ਲੁਧਿਆਣਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਆਪਣੇ ਪਤੀ ਨਾਲ 26 ਲੱਖ ਰੁਪਏ ਦੀ ਠੱਗੀ ਮਾਰਨ ਵਾਲੀ ਕੈਨੇਡੀਅਨ ਲਾੜੀ ਤੇ ਥਾਣਾ ਜੋਧਾ ਨੇ ਐਲਓਸੀ ਕੈਨੇਡਾ ਦੇ ਜਹਾਜ਼ ਦੇ ਆਧਾਰ ਤੇ ਉਸ ਨੂੰ ਨੇਪਾਲ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਹੈ ਅਤੇ ਮਾਣਯੋਗ ਅਦਾਲਤ ਦੇ ਜੱਜ ਰਾਜ ਕਰਨ ਸਿੰਘ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਜੱਜ ਨੇ ਉਸ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ। ਤਾਂ ਫਿਲਹਾਲ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਨੇ ਦੱਸਿਆ ਕਿ ਇਹ ਇਸ ਕੁੜੀ ਦਾ ਵਿਆਹ ਜਿਹੜਾ 18 ਅਗਸਤ 2019 ਨੂੰ ਹੋਇਆ ਸੀ ਤੇ ਇਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕੈਨੇਡਾ ਭੇਜਣ ਦੇ ਲਈ 26 ਲੱਖ ਰੁਪਏ ਖਰਚੇ ਗਏ ਸਨ। 9 ਸਤੰਬਰ 2019 ਨੂੰ ਕੈਨੇਡਾ ਦਾ ਵੀਜ਼ਾ ਲਵਾ ਕੇ ਉਹ ਆਪਣੇ ਸਹੁਰੇ ਘਰੋਂ ਕੈਨੇਡਾ ਚਲੀ ਗਈ, ਪਰ ਉਸਨੇ ਆਪਣੇ ਪਤੀ ਨੂੰ ਕੈਨੇਡਾ ਲੈ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ਗੁਰਸੇਵਕਪਾਲ ਸਿੰਘ ਜੀ।
ਕੀ ਹੋਇਆ ਸੀ ਪੂਰਾ ਮਾਮਲਾ ਕੀ ਦੱਸੋਗੇ?
ਉਹ ਜਦੋਂ ਪੈਸੇ ਉਹਦੇ ਕੋਲੇ ਆ ਗਏ, 1.5 ਸਾਲ ਬਾਅਦ ਉਹਨੇ ਕਾਲ ਕਰਨੀ ਬੰਦ ਕਰਤੀ ਜੀ।
ਉਹ ਪੁਲਿਸ ਵਾਲਿਆਂ ਰਿਪੋਰਟਾਂ ਕਰਦੀ ਹੈ ਵੀ ਇਹ ਮੈਂਟਲੀ ਤੌਰ 'ਤੇ ਅਪਸੈਟ ਆ ਜਾਂ ਪੁਲਿਸ ਵਾਲੇ ਨੰਬਰ ਉਹਦੇ ਕੋਲੇ ਕਿਵੇਂ ਗਿਆ ਜਾਂ ਜਗਰਾਉਂ ਥਾਣੇ ਦਾ ਪੁਲਿਸ ਸੀ, ਪੁਲਿਸ ਮੁਲਾਜ਼ਮ ਸੀਗਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ। ਉਹ ਪੁਲਿਸ ਵਾਲਿਆਂ ਨੇ ਗਿਆ 18/8/19 ਨੂੰ ਮੇਰੀ ਮੈਰਿਜ ਸੀ ਅਤੇ 9/9/19 ਨੂੰ ਉਹਦੀ ਫਲੈਟ 'ਤੇ ਦਿੱਲੀ ਏਅਰਪੋਰਟ ਤੋਂ ਜੀ।
ਕਦੋਂ ਵਿਆਹ ਹੋਇਆ ਤੁਹਾਡਾ? ਹੂੰ। ਅਤੇ ਉਸ ਤੋਂ ਬਾਅਦ ਕੀ ਹੋਇਆ, ਗੱਲਬਾਤ ਕੀ ਹੋਈ?
ਗੱਲਬਾਤ ਕੁਛ ਨਹੀਂ, ਬਸ ਉਹਨੂੰ ਜਦੋਂ ਫੋਨ ਕਰੀਦਾ ਸੀ ਕੀ ਕਰਦੇ, ਇਹੀ ਕਹਿੰਦੀ ਸੀ ਮੈਂ ਚਾਹ ਪੀਂਦੀ ਹਾਂ। ਚਾਹ ਪੀਣ ਤੋਂ ਇਲਾਵਾ ਉਹਨੂੰ ਕੋਈ ਕੰਮ ਹੀ ਹੈ ਨਹੀਂ ਸੀ।
ਹੂੰ।
ਅਤੇ ਉਹਨੂੰ ਮੈਂ ਕਈ ਵਾਰੀ ਕਿਹਾ ਵੀ ਮੈਨੂੰ ਆਪਦੇ ਸਟੱਡੀ ਦੇ ਡਾਕੂਮੈਂਟ ਜਾਂ ਕੋਈ ਕਿਤਾਬ ਜਾਂ ਕੋਈ ਬੁੱਕ ਜਾਂ ਕੋਈ ਹੋਰ ਕੁਛ ਦਿਖਾ, ਉਹਨੇ ਕਦੇ ਕੁਛ ਨਹੀਂ ਦਿਖਾਇਆ ਜੀ।
ਕਿਹੜੀ ਸ਼ਰਤਾਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ?
ਇਹ ਪੱਕੀ ਪੱਕੀ ਮੈਰਿਜ ਸੀਗੀ, ਇਹੀ ਸ਼ਰਤ ਇਹੀ ਸੀ ਵੀ ਬਸ ਬਾਹਰ ਚਲੇ ਜਾਵਾਂਗੇ, ਹੋਰ ਕੋਈ ਸ਼ਰਤ ਨਹੀਂ ਸੀ। ਯਾਨੀ ਕਿ ਕੋਈ ਪੱਕੀ ਮੈਰਿਜ ਸੀਗੀ, ਕੋਈ ਕੰਟੈਕਟ ਨਹੀਂ ਸੀਗਾ ਜੀ ਮੈਰਿਜ ਦਾ।
ਹੂੰ। ਅਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਪਰੇਸ਼ਾਨੀ ਹੋਈ ਜਦੋਂ ਲੜਕੀ ਨੇ ਧੋਖਾ ਦੇ ਦਿੱਤਾ ਤੁਹਾਡੇ ਨਾਲ?
ਪੈਸੇ ਖਰਾਬ ਹੋ ਗਏ। ਮੈਨੂੰ ਕਹਿੰਦੀ 2.5 ਲੱਖ ਰੁਪਏ ਦਾ, ਮੈਂ 2.5 ਲੱਖ ਕਿੱਥੋਂ ਦੇਣਾ, ਵੀ ਕੰਮ ਉਹ ਬਾਹਰ ਕਰਦੀ ਹੈ, ਉਹਨੂੰ ਮੈਨੂੰ ਭੇਜਣਾ ਚਾਹੀਦਾ, ਉਹ ਮੇਰੇ ਤੋਂ 2.5 ਲੱਖ ਰੁਪਏ ਮੰਗਦੀ ਸੀਗੀ।
ਕਿੰਨਾ ਪੈਸਾ ਲੱਗਿਆ ਤੁਹਾਡੇ ਵਿਆਹ?
25-26 ਲੱਖ ਰੁਪਏ ਲੱਗ ਗਿਆ ਟੋਟਲ ਜੀ ਬਾਹਰ ਭੇਜਣ ਤੱਕ ਜੀ।
ਹੂੰ। ਹੁਣ ਲੜਕੀ ਗ੍ਰਿਫਤਾਰ ਹੋ ਗਈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਉਹਨੇ ਇਹੀ ਕਿਹਾ ਵੀ ਮੈਂ ਤੁਹਾਡੇ ਸਾਰੇ ਪੈਸੇ ਵਾਪਸ ਕਰ ਦੂੰਗਾ, ਵਾਪਸ ਕਰ ਦੂੰਗੀ, ਬਟ ਉਹਨੇ ਮੇਰੇ ਨਾਲ ਰਹਿਣਾ ਨਹੀਂ ਹੈਗਾ ਜੀ। ਇਹ ਮਤਲਬ ਕਿ ਇਹਨੇ ਡਿਸੀਜ਼ਨ ਲਿਆ ਜੀ।